ਇੱਕ ਵਾਰੀ ਫਿਰ ਸਵਾਗਤ ਆ ਦੇਸ਼ ਸਾਊਦੀ ਅਰਬ, ਸਾਊਦੀ ਅਰਬ ਦੇ ਸ਼ਹਿਰ ਦਮਾਮ ਦੇ ਬਾਹਰ-ਬਾਹਰ ਅਲਖੋਬਰ ਦੇ ਲਾਗੇ ਤਾਗੇ ਬਹਿਰੀਨ ਨੂੰ ਜਾਂਦੇ ਰਾਹ ਤੇ ਇੱਥੇ ਆਪਾਂ ਤੰਬੂ ਗੱਡਾ ਹੀ ਰਾਤ। ਸਾਰੀ ਰਾਤ ਮੀਂਹ ਪੈਂਦਾ ਰਿਹਾ, ਪਰ ਬਚਾ ਰਿਹਾ ਕਿਉਂਕਿ ਆਪਾਂ ਨੂੰ ਰਾਤ ਛੱਤ ਮਿਲ ਗਈ ਸੀ। ਸਮਾਨ ਬੰਨ੍ਹਦੇ ਆ ਤੇ ਚੱਲਦੇ ਆ ਆਪਾਂ ਅਗਲੇ ਸਫ਼ਰਾਂ ਤੇ। ਠੰਡ ਹੁੰਦੀ ਆ ਰਾਤ ਨੂੰ ਪੂਰੀ ਹੋ ਜਾਂਦੀ ਆ, ਪਰ ਜਿਹੜਾ ਆਪਣਾ ਆਹ ਸਲੀਪਿੰਗ ਬੈਗ ਆ ਇਹ ਬਹੁਤ ਹੌਲਾ ਇਹ ਤੇ ਬਚਾਅ ਕਰ ਦਿੰਦਾ ਠੰਡ ਤੋਂ। ਇਹ ਆਪਣੇ ਬੇਲੀ ਦਾ ਰੇਸ਼ਮ ਦਾ, ਇਹਦੀ ਕੀਮਤ ਵਾਹਵਾ, ਇਹ ਵੀਹ ਹਜ਼ਾਰ ਰੁਪਏ ਦਾ ਤੇ ਮਾਈਨਸ ਇੰਨੇ ਤੱਕ ਕੰਮ ਕਰ ਜਾਂਦਾ ਇਹ। ਮਾਈਨਸ ਹੀ ਬਾਹਲੇ ਲਿਖੇ ਹੋਏ ਇਹਦੇ। ਆਪਣੇ ਸਫ਼ਰਾਂ ਨਾਲ ਜੁੜੇ ਸਾਰੇ ਮਿੱਤਰ ਬੇਲੀਆਂ ਨੂੰ, ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਇਸ ਵੇਲੇ ਆਪਾਂ ਸਾਊਦੀ ਅਰਬ 'ਚ ਖੜੇ ਆ ਤੇ ਇੱਥੋਂ ਬਹਿਰੀਨ ਵੱਲ ਦਾਖਲ ਹੋਵਾਂਗੇ। ਸਫ਼ਰ ਨਿੱਤ ਨਵੇਂ ਹੁੰਦੇ ਆ, ਨਵੇਂ ਤਜਰਬੇ ਹੁੰਦੇ ਆ। ਇਹ ਨਹੀਂ ਪਤਾ ਹੁੰਦਾ ਵੀ ਬਹਿਰੀਨ ਵਾਲੇ ਆਪਾਂ ਨੂੰ ਸਾਈਕਲ ਤੇ ਉਹ ਲੰਘਣ ਦੇਣਗੇ ਪੁਲ ਜਾਂ ਨਹੀਂ। ਗਾਂਹ ਜਾ ਕੇ ਪਤਾ ਲੱਗਦਾ ਹੁੰਦਾ ਇਹਨਾਂ ਚੀਜ਼ਾਂ ਦਾ। ਇਹੀ ਸਸਪੈਂਸ ਹੁੰਦਾ ਸਫ਼ਰਾਂ ਦਾ। ਮਿਲਦੇ ਹਾਂ ਆਪਾਂ ਅੱਜ ਦੇ ਸਫ਼ਰ, ਅੱਜ ਦੀ ਵੀਡੀਓ ਦੇ ਨਾਲ। ਲਾਈਕ ਜ਼ਰੂਰ ਕਰਿਓ। ਇਦੋਂ ਅੱਗੇ ਜਗ੍ਹਾ ਆਊਗੀ ਅਲ ਖੋਬਰ। ਅਲ ਖੋਬਰ ਤੋਂ ਬਹਿਰੀਨ ਦਾ ਬਾਰਡਰ ਸ਼ੁਰੂ ਹੋ ਜਾਣਾ। ਇੱਥੇ ਰੁਕੇ ਹੋਏ ਆ ਬੱਤੀਆਂ ਤੇ। ਗਲਫ ਦੇ ਜਿੰਨੇ ਦੇਸ਼ ਹੁਣ ਤਾਂ ਆਪਾਂ ਹੁਣ ਤੱਕ ਆਪਾਂ ਦੇਖੇ ਆ, ਗੱਡੀਆਂ ਵਾਲੀਆਂ ਤੇਜ਼ ਦਬਾਉਂਦੇ ਆ, ਰਾਤ ਨੂੰ ਖੜਕੇ ਕਰੀ ਜਾਂਦੇ ਆ ਸੜਕਾਂ ਤੇ। ਉਹ ਡ੍ਰਿਫਟਿੰਗ ਜੀ ਵੀ ਬਹੁਤ ਕਰਦੇ ਆ ਰਾਤਾਂ ਨੂੰ ਇਹ। ਸਾਰੇ ਦੇਸ਼ ਪੂਰੇ ਸਾਫ਼ ਸੁਥਰੇ ਨੇ, ਕਾਗਜ਼ ਕੂਗਜ਼ ਕਿਤੇ ਨਹੀਂ ਖਿਲ ਰਿਹਾ ਹੁੰਦਾ। ਸਾਊਦੀ ਦੇ ਵਿੱਚ ਘੱਟ ਆ ਕੰਮ ਹਜੇ, ਵੱਡਾ ਬਾਹਲਾ ਸਾਂਭਦਾ ਨਹੀਂ ਨਾ, ਉਹ ਸੂਤ ਨਹੀਂ ਆਉਂਦਾ। ਤੇ ਜਿਨ੍ਹਾਂ ਨੇ ਬਹਿਰੀਨ ਦੇਖਿਆ ਦੱਸਦੇ ਆ ਵੀ ਬਹਿਰੀਨ ਬਹੁਤ ਸੋਹਣਾ ਦੇਸ਼ ਆ। ਦਸ ਕਿਲੋਮੀਟਰ ਦੂਰ ਇੱਥੋਂ ਬਾਰਡਰ ਆ। ਬਹਿਰੀਨ ਦੇ ਵਿੱਚ ਦਾਖਲ ਹੋ ਰਹੇ ਛੇਤੀ। ਸੱਜੇ ਹੱਥ ਸੜਕ ਮੁੜਦੀ ਹੈ ਬਹਿਰੀਨ ਨੂੰ। ਉਹ ਉੱਥੇ ਆ, ਇੱਕ ਪਾਸੇ ਦਮਾਮ ਰਹਿ ਜਾਂਦਾ ਤੇ ਦੂਜੇ ਪਾਸੇ ਦੇਸ਼ ਬਹਿਰੀਨ। ਸਾਹਮਣੇ ਪੁਲ ਸ਼ੁਰੂ ਹੋ ਜਾਂਦਾ ਉੱਥੋਂ ਤੇ ਉੱਥੇ ਇੱਕ ਚੈੱਕ ਪੋਸਟ ਬਣੀ ਹੋਈ ਆ। ਉੱਥੇ ਜਾ ਕੇ ਆਪਾਂ ਨੂੰ ਪਤਾ ਲੱਗੂ ਵੀ ਸਾਈਕਲ ਲਿਜਾਣ ਦਿੰਦੇ ਆ ਜਾਂ ਜਵਾਬ ਦਿੰਦੇ ਆ। ਆਓ ਸਾਹਮਣੇ ਇੱਕ ਚੈੱਕ ਪੋਸਟ ਬਣੀ ਹੋਈ ਆ, ਉਹਨਾਂ ਨੇ ਆਪਾਂ ਨੂੰ ਲੰਘਣ ਨਹੀਂ ਦਿੱਤਾ, ਵਾਪਸ ਕਰਤਾ। ਕਹਿੰਦੇ ਵੀ ਤੁਸੀਂ ਸਾਈਕਲ ਤੇ ਆ ਪੁਲ ਟੱਪ ਨਹੀਂ ਸਕਦੇ। ਇੱਥੇ ਇੱਕ ਯੂਪੀ ਵਾਲਾ ਬੇਲੀ ਸੀ, ਇਹਨੇ ਮਦਦ ਕੀਤੀ ਆ। Hello brother, how are you?
I'm fine.
ਬੜੀਆ।
ਬੜੀਆ।
ਇਹ ਵੀਰ ਨੇ ਅਰਬੀ ਜਾਣਦਾ ਸੀ ਤੇ ਇਹਨੇ ਇੱਕ ਅਰਬੀ ਬੰਦੇ ਨਾਲ ਗੱਲਬਾਤ ਕਰਾਤੀ। ਹੁਣ ਅਰਬੀ ਦੇ ਪਿੱਕੇ ਦੇ ਵਿੱਚ ਚੜ੍ਹ ਕੇ ਆਪਾਂ ਪਰਲੇ ਪਾਰ ਜਾਵਾਂਗੇ। Hello, how are you?
Hello, my friend. Fine, my friend. Where do you go?
I go to Bahrain.
Bahrain?
Yeah.
Okay, welcome.
Thank you, thank you, thank you ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ। ਓਕੇ ਜੀ।
ਇਹ ਬਾਈ ਦੀ ਗੱਡੀ 'ਚ ਸਾਈਕਲ ਵੀ ਲੱਦ ਲਿਆ ਤੇ ਸਮਾਨ ਵੀ ਲੱਦ ਲਿਆ। ਪੁਲ ਇਹ ਪਾਰ ਕਰਾਊਗਾ ਤੇ ਫਿਰ ਵੜਦੇ ਆ ਬਹਿਰੀਨ ਦੇ ਵਿੱਚ। ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਯਾਰ ਵੀ ਸਾਈਕਲ ਤੇ ਲੰਘਣਾ ਚਾਹੁੰਦਾ ਮੈਂ। ਦੋ ਤਿੰਨ ਮੁਲਾਜ਼ਮ ਖੜੇ ਸੀਗੇ ਤੇ ਕਹਿੰਦੇ ਨਾ ਵੀਰੇ, ਸਾਈਕਲ ਤੇ ਅਸੀਂ ਜਾਣ ਨਹੀਂ ਦੇ ਸਕਦੇ, ਪੁਲ ਲੰਮਾ ਤੇ ਹੋਣਾ ਕੋਈ ਹਿਸਾਬ ਕਿਤਾਬ ਅਗਲਿਆਂ ਦਾ। ਥੋੜੇ ਦਿਨ ਪਹਿਲਾਂ ਬਾਈ ਸਾਈਕਲ ਬਾਬਾ ਆਇਆ ਸੀ, ਉਹਨੂੰ ਵੀ ਇਸੇ ਤਰ੍ਹਾਂ ਜਾਣ ਦਿੱਤਾ ਸੀ ਇਹਨਾਂ ਨੇ। ਚੈੱਕ। ਸਾਊਦੀ ਅਰਬ ਦਾ ਬਹਿਰੀਨ ਦੇ ਕੰਢੇ ਵਸਿਆ ਇਹ ਸ਼ਹਿਰ, ਬਹਿਰੀਨ ਵਾਲੇ ਪਾਸੇ ਨੂੰ ਅਲਖੋਬਰ ਇਹਦਾ ਨਾਂ। ਇੱਥੋਂ ਜਿਹੜਾ ਈ ਵੀਜ਼ਾ ਮਿਲਿਆ ਹੋਇਆ ਸੀ ਬਹਿਰੀਨ ਦਾ, ਉਹਦਾ ਪ੍ਰਿੰਟ ਆਊਟ ਲਿਆ ਇੱਥੋਂ, ਕਕੇਰਲਾ ਵਾਲੇ ਬੇਲੀ ਦੀ ਦੁਕਾਨ ਸੀ ਉੱਥੋਂ। ਇਹ ਬਾਈ ਆਪਣਾ ਕਹਿੰਦਾ ਯਾਰ ਮੇਰੀ ਗੱਡੀ ਵੱਡੀ ਆ, ਤੇਰਾ ਸਾਈਕਲ ਵਧੀਆ ਲੋਟ ਆ ਗਿਆ, ਕਹਿੰਦਾ ਹੋਰਾਂ ਕੋਲੇ ਗੱਡੀਆਂ ਛੋਟੀਆਂ ਸੀ। Let's go bro.
Close door. Give me
ਇਹ ਦੇਸ਼ ਦੇ ਵਿੱਚ ਵੜਨ ਤੋਂ ਪਹਿਲਾਂ ਇਹ ਟੈਕਸ ਲੈਂਦੇ ਨੇ ਪੱਚੀ ਰੁਪਏ ਗੱਡੀ ਦਾ। ਓਕੇ, ਪੱਚੀ, you give him twenty-five.
twenty-five. Yeah.
Okay, ਪੱਚੀ ਰੁਪਏ ਦਿੱਤੇ ਆ ਵੀਰ ਨੇ। ਦਿੱਤੇ ਤਾਂ ਮੈਂ ਹੀ ਆ, ਵੀਰ ਨੇ ਵੀ ਕਾਹਦੇ ਦਿੱਤੇ, ਵੀਰ ਨੇ ਤਾਂ ਫੜ ਕੇ ਫੜਾਏ ਆ ਉਧਰੋਂ ਨੋਟ। ਇੱਥੋਂ ਇਹ ਪੁਲ ਸ਼ੁਰੂ ਹੋ ਜਾਂਦਾ।
This uh, King Fahad Street here.
Okay,
Yeah.
now we enter in Bahrain.
Yeah. Yeah. You will go Bahrain. The kilometer here, twenty-five kilometer here inside Bahrain.
twenty-five.
twenty-five kilometer.
Okay
Yeah. The, the between Bahrain and Saudi Arabia, twelve half kilometer Saudi and twelve half kilometer huh? Bahrain.
okay okay
The total here twenty-five kilo.
okay there is a check post between this bridge.
Wait. Uh, bridge, uh, twelve uh, half kilo.
Yes.
This is bridge here. You see?
Okay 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 ਇਹ ਬਾਈ ਕਹਿੰਦਾ ਵੀ ਪੱਚੀ ਕਿਲੋਮੀਟਰ ਲੰਬਾ ਪੁਲ ਆ ਤੇ ਬਾਰਾਂ ਸਾਊਦੀ ਅਰੇਬੀਆ ਦਾ ਤੇ ਬਾਰਾਂ ਕਿਲੋਮੀਟਰ ਲੰਬਾ ਪੁਲ ਇਹ ਬਹਿਰੀਨ ਦਾ।
Yeah.
ਇਸ ਵੇਲੇ ਆਪਾਂ ਸਮੁੰਦਰ ਦੇ ਉੱਤੋਂ ਦੀ ਲੰਘੀ ਜਾਂਦੇ ਹਾਂ। No stopping at any time board ਲਾਏ ਹੋਏ ਨੇ। ਬਹਿਰੀਨ ਤੋਂ ਫੋਨ ਆ ਰਿਹਾ। ਇਧਰਲੇ ਪਾਸੇ ਦੂਰ ਦੂਰ ਤੱਕ ਸਮੁੰਦਰ ਦਿਸਦਾ, ਨੀਲਾ ਅਸਮਾਨ, ਤੇ ਕੱਲ ਮੀਂਹ ਪੈਂਦਾ ਸੀ ਤੇ ਅੱਜ ਰੂੰ ਵਾਲੇ ਬੱਦਲ ਦਿਸਦੇ ਆ। ਇਹ ਪੁਲ ਬਣਿਆ, ਬਾਈ ਹੁਣੀ ਵੀ ਦੱਸੀ ਜਾਂਦੇ, ਕਹਿੰਦੇ ਵੀ ਸੈਂਤੀ ਸਾਲ ਪੁਰਾਣਾ ਪੁਲ ਆ ਇਹ, ਤੇ ਵਿਕੀਪੀਡੀਆ ਤੇ ਵੀ ਇਹਦੇ ਬਾਰੇ ਇਹੀ ਜਾਣਕਾਰੀ ਦਿੱਤੀ ਹੋਈ ਆ। ਅੰਗਰੇਜ਼ੀ 'ਚ ਬਾਈ ਹੁਣੀ ਵੀ ਅੜਦੇ ਆ ਤੇ ਅੰਗਰੇਜ਼ੀ ਆਪਣੀ ਵੀ ਸੂਤ ਆ, ਤਾਂ ਕਰਕੇ ਸਾਡੀ ਗੱਲਬਾਤ ਟੁੱਟਵੀਂ ਜਿਹੀ ਹੁੰਦੀ ਆ। ਤੇ ਐਂ ਬਣਿਆ ਆਪਾਂ ਨੂੰ। There is a check post.
Yeah.
This is check post of both country.
The check, yeah, the check post. The Bahrain, you see, this Manama Bahrain here.
Okay. Yeah, that that is Bahrain.
Yeah. Yeah. This Manama Bahrain.
Okay.
But here, Bahrain and Saudi, half and half.
Half and half.
Yeah, half Bahrain, half Saudi, half Bahrain.
What is the name of this road?
Uh, King Fahad.
King Fahd Causeway.
Yeah, yeah.
Okay, ਠੀਕ ਹੈ ਜੀ। ਇਹ ਕਿੰਗ ਫਾਦ ਦੇ ਨਾਂ ਤੇ ਇਹ ਸੜਕ ਬਣੀ ਹੋਈ ਆ। ਇੱਕ ਬਹੁਤ ਵੱਡੇ ਪੁਲ ਦੇ ਉੱਤੇ ਇਸ ਵੇਲੇ ਆਪਾਂ ਲੰਘੀ ਜਾਂਦੇ ਆ।
It's God India.
Yes, good India.
It's God India. Yeah.
Saudi people are also nice.
<laughs> Thank you.
You visit India?
Uh, what? India?
You visit India?
Yeah.
Where?
Uh, Kerala. I will go the Kerala.
Kerala.
Yeah.
You you know you know where from I I am I from where?
Kerala. I will go the hospital Kerala here.
No. Kerala hospital. ਹਾਂ ਸੱਚ, ਇਹ ਲੋਕ ਇਲਾਜ ਕਰਾਉਣ ਜਾਂਦੇ ਉਹ ਦੇਸ਼ ਆ, ਅ, ਕੇਰਲਾ ਵੱਲ।
Yeah, huh, hospital.
ਇਹਦੇ ਇੱਧਰ ਮਹਿੰਗਾ ਕੰਮ ਆ।
I stay twenty day here.
Okay,
Yeah.
you visit Punjab?
Punjab?
Punjab Punjab
No, not go Punjab.
North India.
No, only Kerala, uh, Delhi, Delhi, Kerala. <laughs> I will get Saudi.
Nice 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 nice.
Nice. Uh, be careful, uh, not picture, you know. It's very problem the police here.
Okay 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 okay. Kingdom of Bahrain. Saudi Arabia ਚੋਂ ਆਪਾਂ ਨਿਕਲ ਚੁੱਕੇ ਹਾਂ ਤੇ ਆਹ ਸਾਹਮਣੇ ਜਿਹੜਾ ਕੁਝ ਦਿਸੀ ਜਾਂਦਾ, ਇਹ ਹੁਣ ਬਹਿਰੀਨ ਆ। ਸਾਊਦੀ ਵਾਲਿਆਂ ਨੇ ਆਪਾਂ ਨੂੰ ਕੱਢਤਾ ਕਸਟਮ ਕਰਕੇ ਸਾਰਾ ਕੁਝ, ਤੇ ਇੱਥੋਂ ਸ਼ੁਰੂ ਹੋ ਜਾਂਦੀ ਹੈ ਹੱਦ ਬਹਿਰੀਨ ਦੀ। ਕਾਬਲੇ ਗੌਰ ਆ ਵੀ ਇਹ ਸਾਰਾ ਕੁਝ ਸਮੁੰਦਰ ਦੇ ਉੱਤੇ ਬਣਿਆ ਹੋਇਆ। ਉੱਥੋਂ ਆਪਾਂ ਬਹਿਰੀਨ ਦੇ ਵਿੱਚ ਦਾਖਲ ਹੋ ਗਏ। ਇਸ ਵੇਲੇ ਆਪਾਂ ਦੋ ਦੇਸ਼ਾਂ ਦੇ ਵਿਚਕਾਰ ਖੜੇ ਹਾਂ, ਬਿਲਕੁਲ ਸਮੁੰਦਰ ਦੇ ਉੱਤੇ। ਸਮੁੰਦਰ ਦੇ ਉੱਤੇ ਇੱਕ ਨਿੱਕਾ ਜਿਹਾ ਟਾਪੂ ਬਣਾਈ ਬੈਠੇ ਆ ਇਹ। ਤੇ ਬਹਿਰੀਨ ਆਪ ਵੀ ਇੱਕ ਟਾਪੂ ਆ ਤੇ ਬਹਿਰੀਨ ਨੂੰ ਇੱਕੋ ਇੱਕ ਲੈਂਡ ਬਾਰਡਰ ਲੱਗਦਾ, ਤੇ ਉਹ ਲੈਂਡ ਬਾਰਡਰ ਹੈਗਾ ਸਾਊਦੀ ਅਰਬ ਨਾਲ। ਕਤਰ ਨਾਲ ਵੀ ਇਹੀ ਬਾਰਡਰ ਲੱਗਦਾ। ਤੇ ਆਹ ਬੇਲੀ ਆਪਣਾ ਵਾਹਵਾ ਸਪੋਰਟਿਵ ਆ। Let's go brother.
Yeah, I will go.
Yeah, please open back, I drink water.
This is street Bahrain, okay? Inside Bahrain.
Okay, this is Bahrain.
Yeah, this is street here.
Okay
Okay, you put here and this one, huh? Inside.
okay okay. Please open this, I drink water. Now Saudi Arabia network is not working, brother.
Mm.
Saudi Arabia SIM is not working now here.
Here? Uh, same parking, Saudi Arabia.
Okay.
Yeah, this.
ਇਹ ਬਾਈ ਹੁਣਾਂ ਨੇ ਆਪਾਂ ਨੂੰ ਸਾਊਦੀ ਚੋਂ ਕੱਢ ਕੇ ਤੇ ਬਹਿਰੀਨ ਦੇ ਇੱਥੇ ਵਿਚਾਲੇ ਪੁਲ ਤੇ ਤਾਰਤਾ। ਹਾਲਾਂਕਿ ਗੱਲ ਇਹਦੇ ਨਾਲ ਐ ਹੋਈ ਸੀ ਵੀ ਧੁਰੋਂ ਧੁਰ ਤਾਰਨਾ, ਬੰਦਾ ਲੁੱਚਾ ਲੱਗਿਆ ਸਾਨੂੰ। Hello, thank you, you are nice person bro.
Okay, hello, my friend. Welcome, welcome to Saudi Arabia and welcome to Bahrain here. Huh?
Yes thank you thank you thank you.
Yeah, thank you.
ਝੰਡੇ ਹੇਠਲੀ ਕੀਤੀ ਪੂਰੀ ਇਹਨੇ ਮੇਰੇ ਨਾਲ। ਪੈਸਾ ਵੀ ਚਾਰ ਹਜ਼ਾਰ ਲੈ ਗਿਆ, ਬਾਰਾਂ ਹਜ਼ਾਰ, ਬਾਰਾਂ ਕਿਲੋਮੀਟਰ ਦਾ। ਹੈਗੇ ਆ ਬੰਦੇ ਲੁੱਚੇ। ਆਪਾਂ ਦੋਵੇਂ ਦੇਸ਼ਾਂ ਦੇ ਵਿਚਕਾਰ ਬੈਠੇ ਆ। ਜਦੋਂ ਸਾਈਕਲ ਤੇ ਸਮਾਨ ਲੱਦਿਆ ਤਾਂ ਨਾਲ ਹੀ ਆਪਣਾ ਬਾਈ ਆ ਕੇ ਆਪਣੇ ਕੋਲ ਖੜ ਗਿਆ। ਕੀ ਹਾਲ ਆ ਛੋਟੇ ਵੀਰ?
ਵਧੀਆ ਵੀਰ ਜੀ।
ਇਹ ਬਾਈ ਆਂਦਾ ਵੀ ਤੈਨੂੰ ਮੈਂ ਪਛਾਣ ਲਿਆ। ਪਿੰਡ ਤੁਹਾਡਾ ਕਿਹੜਾ ਦੱਸਿਆ ਤੁਸੀਂ?
ਲੰਡੇ ਕੇ ਵੀਰ ਮੇਰਾ।
ਲੰਡੇ ਕੇ, ਜ਼ਿਲ੍ਹਾ ਮੋਗਾ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ।
ਕਿਆ ਬਾਤ ਆ ਯਾਰ, ਇਹ ਦੇਸ਼ 'ਚ ਵੜਨ ਸਾਰ ਸਭ ਤੋਂ ਪਹਿਲਾਂ ਆਹ ਵੀਰ ਮਿਲਿਆ। ਨਾਂ ਕੀ ਦੱਸਿਆ ਸੀ?
ਮੇਰਾ ਨਾਂ ਦਮਨ ਆ ਵੀਰ।
ਦਮਨ।
ਹਾਂਜੀ।
ਦਮਨ, ਤੁਸੀਂ ਇੱਥੇ ਕੀ ਕੰਮ ਕਰਦੇ ਹੋ ਬਾਈ?
ਮੈਂ ਵੀਰ ਪੈਸਟ ਕੰਟਰੋਲ 'ਚ ਇੱਥੇ।
ਬੈਸਟ ਕੰਟਰੋਲ ਮਤਲਬ?
ਯੈਸ। ਇਹ ਪੈਸਟ ਕੰਟਰੋਲ ਮੈਡੀਸਨ ਦਾ ਕੰਮ ਆ ਮੇਰਾ, ਜਿੱਦਾਂ ਕਿ ਇੱਥੇ ਮੱਛਰ ਮੁੱਛਰ ਵਗੈਰਾ ਜਾਂ ਕੋਕਰੇਚ, ਉੱਤੇ ਮੈਡੀਸਨ ਮਾਰਨਾ।
ਇੱਥੇ ਇੱਥੇ ਤੁਸੀਂ ਬਾਰਡਰ ਤੇ ਇੱਥੇ ਕੰਮ ਕਰਦੇ ਹੋ?
ਉੱਥੇ ਹੀ ਕੰਮ ਮੇਰਾ ਇੱਥੇ ਕੰਮ।
ਹੁਣ ਆਪਾਂ ਸਮੁੰਦਰ ਦੇ ਉੱਤੇ ਹੀ ਖੜੇ ਆ ਨਾ?
ਹਾਂਜੀ ਹਾਂਜੀ, ਇਹ ਬਾਰਡਰ ਹੈ ਇਹ, ਇਸ ਤੋਂ ਬਾਅਦ ਸਾਊਦੀ ਆ, ਬਹਿਰੀਨ ਐਂਟਰੀ।
ਠੀਕ ਆ ਵੀਰੇ, ਠੀਕ ਆ।
ਹਾਂਜੀ ਹਾਂਜੀ।
ਲਓ ਜੀ, ਬਹਿਰੀਨ ਦੇ ਵਿੱਚ ਸਵਾਗਤ ਕੀਤਾ ਆਪਣੇ ਬਾਈ ਨੇ ਇਸ ਨੇ। ਹਜੇ ਪੁਲ ਵੀ ਨਹੀਂ ਲੰਘੇ, ਉਦੋਂ ਪਹਿਲਾਂ ਹੀ ਸਵਾਗਤ ਹੋ ਗਿਆ।
ਬਹੁਤ ਬਹੁਤ ਵਧੀਆ ਲੱਗਾ ਭਰਾ ਮਿਲ ਕੇ ਯਾਰ।
ਨਹੀਂ ਸੁਣਿਆ ਯਾਰ, ਧੰਨਵਾਦ ਤੇਰਾ। ਆ ਆ ਮੈਨੂੰ ਬਹਿਰੀਨ ਦਾ ਨੰਬਰ ਇੱਕ ਬਾਈ ਪਹਿਲਾਂ ਹੀ ਦੇ ਗਿਆ ਸੀਗਾ।
ਅੱਛਾ ਜੀ।
ਆ ਮੇਰਾ ਬਹਿਰੀਨ ਦਾ ਨੰਬਰ ਆ ਚੌਂਤੀ ਦਸ ਤਰਵੰਜਾ ਵੀਹ। ਖੋਲੀ ਵੀਰੇ ਇਹਨੂੰ, ਪਾਈਏ ਸਿਮ। ਗਾਂਹ ਰੇਂਜ ਉੱਡ ਜਾਣੀ ਇਹਦੀ ਹਨਾ, ਸਾਊ- ਸਾਊਦੀ ਵਾਲੇ ਨੰਬਰ ਦੀ ਤਾਂ।
ਹਾਂਜੀ ਹਾਂਜੀ, ਇਹਦੀ ਉੱਡ ਜਾਣੀ ਵੀਰ।
ਠੀਕ ਆ ਬਾਈ। ਬਲੈਕ ਕਾਫੀ ਦੁੱਧ ਨਾਲ ਦਿੱਤਾ ਉਹਨਾਂ ਨੇ, ਗੁਥਲੀਆਂ ਜਿਹੀਆਂ, ਆਹ ਕੌਲੀਆਂ ਨਿੱਕੀਆਂ ਨਿੱਕੀਆਂ। ਖੰਡ ਵੀ ਪਾ ਲਈਏ ਵੀਰੇ ਪੂਰਾ ਇਹ ਚ ਆਪਾਂ, ਜੰਮੀ ਜ਼ਹਿਰ ਬਣਾਈ ਬੈਠੇ ਆ। ਨਵੇਂ ਦੇਸ਼ 'ਚ ਵੜੇ ਆ ਤੇ ਨਵੇਂ ਮਿੱਤਰ ਬੇਲੀ ਮੱਥੇ ਲੱਗਣ ਲੱਗੇ ਆ। ਬਾਈ ਹੁਣਾਂ ਦਾ ਮੈਨੂੰ ਕੁਦਰਤੀ ਫੋਨ ਆਇਆ, ਕਹਿੰਦੇ ਵੀਰੇ ਵੀ ਅਸੀਂ ਆਉਣੇ ਆ। ਜੀ ਆਇਆਂ ਨੂੰ ਬਾਈ, ਧੰਨਵਾਦ ਤੁਹਾਡਾ।
ਧੰਨਵਾਦ ਜੀ ਤੁਹਾਡਾ।
ਤੁਹਾਡਾ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸੋ ਆਪ ਜੀ ਸਾਈਕਲ ਦੇ ਉੱਤੇ ਬਹਿ ਸਾਰੀ ਗਲਫ ਦੀ ਯਾਤਰਾ ਕਰ ਰਹੇ ਹੋ ਤੇ ਤੁਹਾਡਾ ਇੱਥੇ ਬਹਿਰੀਨ ਦੀ ਧਰਤੀ ਤੇ ਪਹੁੰਚਣ ਤੇ ਬਹਿਰੀਨ ਦੀ ਸਵਾ ਸਾਰੀ ਸਿੱਖ ਕਮਿਊਨਿਟੀ ਵੱਲੋਂ, ਸਾਰੀ ਸੰਗਤ ਵੱਲੋਂ ਬਹੁਤ ਬਹੁਤ ਜੀ ਆਇਆਂ ਨੂੰ, ਹਾਰਦਿਕ ਸਵਾਗਤ।
ਜੀ ਆਇਆਂ। ਜੀ ਜੀ ਜੀ, ਧੰਨਵਾਦ। ਤੁਹਾਡੇ ਨਾਲ ਗੱਲ ਹੋਈ ਸੀ ਨਾ, ਤੁਸੀਂ ਦੱਸਿਆ ਸੀ ਸੰਗਰਾਂਦ ਦਾ ਕੱਲ ਨੂੰ ਆਪਾਂ।
ਨਹੀਂ ਨਹੀਂ ਮਿਲਣੀ।
ਹੋਰ ਬਾਈ ਦਾ ਮੈਸੇਜ ਹੋਣਾ ਕਿਸੇ ਦਾ। ਚਲੀਏ ਵੀਰੇ ਫਿਰ ਆਪਾਂ।
ਕੋਈ ਗੱਲ ਨਹੀਂ ਬਾਈ, ਆਓ ਫਿਰ ਮਿਲਦੇ।
ਚੜ੍ਹਦੀ ਕਲਾ ਬਾਈ। ਤੁਸੀਂ ਇੱਥੇ ਹੀ ਹੋ?
ਹਾਂਜੀ ਹਾਂਜੀ ਵੀਰ।
ਠੀਕ ਆ ਬਾਈ, ਧੰਨਵਾਦ।
ਓਕੇ ਭਰਾ ਵੀਰ, ਹੋਰ ਦੱਸੋ ਸੇਵਾ ਪਾਣੀ ਮੇਰਾ ਭਰਾ ਕੋਈ?
ਬਸ ਬਸ ਬਸ, ਮੈਂ ਕਹਣਾ ਚਿੱਤ ਖਿੜ ਗਿਆ ਆਪਣੇ ਬੰਦੇ ਦੇਖ ਕੇ।
ਬਸ ਬਸ।
ਚਲੋ ਵੀਰੇ ਫਿਰ
ਆਇਓ ਭਰਾ, ਕੋ ਖਾਣਾ ਪੀਣਾ ਖਾ ਚੱਲੋ, ਕੋਈ ਚੱਕਰ ਨਹੀਂ ਯਾਰ।
ਬਸ ਧੰਨਵਾਦ।
ਚੱਲਦੇ ਹੁਣ।
ਚੱਲਦੇ ਆਂ ਬਾਈ।
ਠੀਕ ਆ ਵੀਰੇ, ਓਕੇ ਵੀਰ।
ਗਾਂਹ ਹਜੇ ਬਾਰਾਂ ਕਿਲੋਮੀਟਰ ਬਹਿਰੀਨ ਵਾਲੇ ਪਾਸੇ ਦਾ ਪੁਲ ਰਹਿੰਦਾ ਤੇ ਸਾਈਕਲ ਇੱਧਰ ਵੀ ਨਹੀਂ ਚਲਾਉਣ ਦਿੰਦੇ ਇਹ। ਤੇ ਇੱਥੋਂ ਹੁਣ ਸਾਈਕਲ ਆਓ ਤੇ ਲੈ ਰੱਖ ਕੇ ਲੈ ਕੇ ਜਾਵਾਂਗੇ।
ਆਓ ਵੀਰ।
ਲੈ ਖੋਲੀਏ ਫਿਰ ਸਮਾਨ ਵੀਰੇ ਸਾਰਾ।
ਖੁੱਲੀ ਹੈ ਚਲੋ।
ਸਾਰਾ ਕੁਝ ਖੋਲੀ ਬੈਠੇ ਆ।
ਆਪਾਂ ਨੂੰ ਪਤਾ ਨਹੀਂ ਸੀ, ਨਹੀਂ ਤਾਂ ਆਪਾਂ ਪਿਕਅਪ ਲੈ ਕੇ ਆਉਣੀ ਸੀ, ਮੈਂ ਰਸਤੇ 'ਚ ਆ ਗਿਆ। ਮੈਂ ਕਿਹਾ ਤੁਸੀਂ ਢਾਈ ਤਿੰਨ ਵਜੇ ਕਿਤੇ ਆਉਂਗੇ।
ਕੋਈ ਨਾ, ਇਹ ਤੇ ਖੋਲ ਕੇ ਧਰ ਲੈਨੇ ਵੀਰੇ ਆਪਾਂ।
ਬਸ ਠੀਕ।
ਅੱਧਾ ਪੁਲ ਸਾਊਦੀ ਅਰਬ 'ਚ ਰਹਿ ਗਿਆ ਤੇ ਅੱਧਾ ਪੁਲ ਇੱਥੋਂ ਸ਼ੁਰੂ ਹੋ ਜਾਂਦਾ। ਇੱਥੇ ਗਾਂਹ ਜਾ ਕੇ ਵੀ ਚੈੱਕ ਪੋਸਟ ਹੀ ਬਣੀ ਹੋਈ ਵੀਰੇ ਇਹਨਾਂ ਦੀ।
ਹਲਕੀ ਜੀ ਹੈ ਵੀਰੇ।
ਹਾਂ, ਉੱਥੇ ਰੋਕਦੇ ਆ, ਨੋ ਸਵਿਮਿੰਗ ਨੋ ਫਿਸ਼ਿੰਗ। ਜਦੋਂ ਵੀ ਆਪਾਂ ਕਿਸੇ ਦੇਸ਼ 'ਚ ਵੜਦੇ ਹਾਂ ਤਾਂ ਦੋ ਕੁ ਦਿਨਾਂ ਦੇ ਵਿੱਚ ਉਹ ਦੇਸ਼ ਦਾ ਭੇਤ ਆ ਜਾਂਦਾ ਆਪਾਂ ਨੂੰ, ਥਾਵਾਂ ਦੇ ਨਾਵਾਂ ਦੇ ਜਾਣੂ ਹੋ ਜਾਂਦੇ ਆ। ਅਸਲ 'ਚ ਉਹ ਦੇਸ਼ 'ਚ ਜਿੱਥੇ ਜਿੱਥੇ ਆਪਣੇ ਬੰਦੇ ਵੱਸਦੇ ਆ, ਫੋਨ ਕਰਦੇ ਆ, ਪਤਾ ਲੱਗ ਜਾਂਦਾ ਵੀ ਇੱਧਰਲੇ ਪਾਸੇ ਆਏ ਆ। ਛੋਟਾ ਦੇਸ਼ ਆ, ਕੁਛ ਜਾਣਕਾਰੀ ਬਾਈ ਉਹਨਾਂ ਨੇ ਦਿੱਤੀ, ਜਿਵੇਂ ਜਿਵੇਂ ਗੱਲਾਂ ਦੱਸਦੇ ਆ ਉਹ ਗੂਗਲ ਮੈਪ ਖੋਲ੍ਹ ਕੇ ਆਪਾਂ ਉਹ ਚੀਜ਼ਾਂ ਲੱਭਦੇ ਰਹਿੰਦੇ ਆ, ਪਤਾ ਲੱਗ ਜਾਂਦਾ ਆਪਾਂ ਨੂੰ ਵੀ ਇੱਧਰ ਪੂਰਬ, ਪੱਛਮ, ਦੱਖਣ, ਐਵੇਂ ਦਾ ਹਿਸਾਬ ਕਿਤਾਬ ਆ। ਆਪਾਂ ਜਾ ਕਿੱਧਰ ਰਹੇ ਆ ਹੁਣ? ਤੁਹਾਡਾ ਇਲਾਕਾ ਕਿਹੜਾ?
ਹੁਣ ਆਪਾਂ ਆਪਣਾ ਇਲਾਕਾ ਸਿਤਰਾ।
ਸਿਤਰਾ। ਸਿਤਰਾ ਵੱਲ ਜਾ ਰਹੇ ਹਾਂ ਆਪਾਂ। ਖੜੇ ਕਿਹੜੇ ਇਲਾਕੇ 'ਚ? ਐਜੂਕੇਸ਼ਨਲ ਏਰੀਆ,
ਹਾਂ, ਐਜੂਕੇਸ਼ਨ ਏਰੀਆ ਇਹ ਈਸਾ ਟਾਊਨ।
ਈਸਾ ਟਾਊਨ ਐਜੂਕੇਸ਼ਨਲ ਏਰੀਆ 'ਚ ਖੜੇ ਆ ਤੇ ਜਿਹੜੀਆਂ ਬਿਲਡਿੰਗਾਂ ਬੁਲਡਿੰਗਾਂ, ਇਹੋ ਜਿਹਾ ਮਾਹੌਲ ਹੈ ਇਹਦਾ ਬਹਿਰੀਨ ਦਾ। ਬਹਿਰੀਨ ਦਾ ਦਾਣਾ ਪਾਣੀ ਆਪਣੇ ਭਾਗਾਂ 'ਚ ਸੀ ਤੇ ਬਹਿਰੀਨ ਦਾ ਦਾਣਾ ਪਾਣੀ ਚੁਗਣਾ ਸ਼ੁਰੂ ਕੀ ਕਰਦੇ ਆਪਾਂ ਇੱਥੋਂ। ਇਹ ਕਿਹੜਾ ਢਾਬੇ ਦਾ ਕੀ ਨਾਂ ਇਹਦਾ?
ਨਵਰਤਨਾ।
ਨਵਰਤਨਾ। ਨਵਰਤਨਾ ਦੀਆਂ ਬ੍ਰਾਂਚਾਂ ਸਾਰੇ ਇੰਡੀਆ 'ਚ ਵੀ ਹੈਗੀਆਂ ਨੇ।
ਅੱਛਾ, ਇੱਥੇ ਇੱਕੋ ਹੀ ਹੈ ਜਗ੍ਹਾ।
ਜਿਵੇਂ ਉਹ ਨਹੀਂ ਹੁੰਦਾ ਇੱਕ ਸਾਗਰ ਰਤਨਾ, ਇਹ ਉਹਦੀ ਮਾਸੀ ਦਾ ਮੁੰਡਾ ਹੀ ਆ।
ਹੂੰ ਹੂੰ ਹੂੰ। ਅੱਛਾ।
ਸਾਊਥ ਇੰਡੀਅਨ ਫੂਡ ਹੀ ਇਹ ਦਿੰਦੇ ਆ। ਚੱਕੋ ਬਾਈ।
ਇਸ ਵੇਲੇ ਆਪਾਂ ਖੜੇ ਹਾਂ ਬਹਿਰੀਨ ਦੇ ਗੁਰਦੁਆਰਾ ਸਾਹਿਬ ਦੇ ਵਿੱਚ,
ਵਧੀਆ ਗੁਰੂ
ਦਈਆ ਇਲਾਕਾ, ਬਦਈਆ ਬਦਈਆ ਇਲਾਕੇ ਦੇ ਵਿੱਚ ਗੁਰਦੁਆਰਾ ਸਾਹਿਬ ਆ।
ਵਧੀਆ।
ਤੇ ਜਿਹੜੇ ਸਿੰਘ ਸਾਹਿਬ ਖੜੇ ਆ, ਇਹ ਇੱਥੇ ਗ੍ਰੰਥੀ ਸਿੰਘ ਦੀਆਂ ਸੇਵਾਵਾਂ ਨਿਭਾਉਂਦੇ ਆ। ਤੇ ਜਦੋਂ ਆਪਾਂ ਕਿਸੇ ਦੇਸ਼ 'ਚ ਜਾਂਦੇ ਆ ਤਾਂ ਪਹਿਲਾਂ ਗੁਰਦੁਆਰਾ ਸਾਹਿਬ ਚੱਲ ਜਾਈਦਾ, ਫਿਰ ਉੱਥੋਂ ਦੇਸ਼ ਨੂੰ ਘੁੰਮਣਾ ਸ਼ੁਰੂ ਕਰੀਦਾ, ਇੱਕ ਮੱਥਾ ਟੇਕ ਲਈਦਾ ਪਹਿਲਾਂ। ਇੱਧਰਲੇ ਪਾਸੇ ਉਹ ਵੀਰ ਭਰਾ ਬੈਠੇ ਆ ਤੇ ਚੱਲਦੇ ਆ ਅੰਦਰ, ਆਪਾਂ ਮੱਥਾ ਟੇਕਦੇ ਆ। ਲੰਗਰ ਹਾਲ ਖੁੱਲ੍ਹਾ ਮਾਹੌਲ ਹੈ ਇੱਧਰ। ਚਲੋ ਸਿੰਘ ਸਾਹਿਬ। ਗਲਫ ਦੇਸ਼ਾਂ ਦੇ ਵਿੱਚ ਜਿੱਥੇ ਜਿੱਥੇ ਸਿੱਖ ਸੰਗਤ ਵਸੀ ਹੋਈ ਆ, ਉੱਥੇ ਉੱਥੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਮੁੰਡੇ ਇੱਥੇ ਆ ਕੇ ਬਾਣੀ ਪੜ੍ਹਦੇ ਆ। ਤੇ ਸ਼ੁੱਕਰਵਾਰ ਦੀ ਇੱਥੇ ਵੀ ਸ਼ੁੱਕਰਵਾਰ ਦੀ ਛੁੱਟੀ ਹੁੰਦੀ ਬਾਬਾ ਜੀ? ਸ਼ੁੱਕਰਵਾਰ ਨੂੰ ਆਂਦੇ ਵੀ ਸੰਗਤ ਇੱਥੇ ਪੂਰੀ ਹੁੰਦੀ ਗੁਰਦੁਆਰਾ ਸਾਹਿਬ ਦੇ ਵਿੱਚ। ਤੁਸੀਂ ਤੁਹਾਡਾ ਬਾਬਾ ਜੀ ਕਿਹੜਾ ਪਿੰਡ ਆ?
ਮੇਰਾ ਗੁਰਦਾਸਪੁਰ ਬਟਾਲਾ ਹੀ ਆ।
ਤੁਸੀਂ ਇੱਥੇ ਗ੍ਰੰਥੀ ਸਿੰਘ ਹੋ?
ਜੀ ਜੀ।
ਠੀਕ ਹੈ ਜੀ। ਗੁਰਦੁਆਰਾ ਸਾਹਿਬ ਕਿਹੜੇ ਸਾਲ ਦਾ ਬਣਿਆ ਹੋਇਆ ਬਾਬਾ ਜੀ ਭਲਾ?
ਇਹ ਸਾਡੀ ਜਾਣਕਾਰੀ ਦੇ ਮੁਤਾਬਕ ਉੱਨੀ ਸੌ ਸੈਂਤੀ ਦਾ ਹੈ ਜੀ।
ਉੱਨੀ ਸੌ ਸੈਂਤੀ।
ਹਾਂਜੀ ਹਾਂਜੀ।
ਮਤਲਬ ਕਿ ਪਹਿਲਾ ਜਿਹੜਾ ਪ੍ਰਕਾਸ਼ ਇੱਥੇ ਕੀਤਾ, ਤੁਸੀਂ ਦੱਸਿਆ ਵੀ ਥਾਵਾਂ ਬਦਲਦੀਆਂ ਰਹੀਆਂ,
ਹਾਂਜੀ, ਜਗ੍ਹਾ ਚੇਂਜ ਹੁੰਦੀ ਰਹੀ ਆ। ਹਾਂਜੀ, ਤਾਂ ਵਧੀਆ ਗੁਰੂ ਘਰ।
ਤੇ ਇਸ ਵੇਲੇ ਆਪਾਂ ਖੜੇ ਹਾਂ ਬਦਈਆ, ਬਦਈਆ ਬਹਿਰੀਨ। ਗੁਰਦੁਆਰਾ ਸਾਹਿਬ ਦਾ ਵਿਹੜਾ ਬਹੁਤ ਖੁੱਲ੍ਹਾ ਡੁੱਲਾ ਇਹ। ਇਹ ਇਧਰ ਆ ਦਰਖਤ ਪਿੱਪਲ ਆ ਬਾਬਾ ਜੀ, ਆਹ ਪਿਲਕਣ ਆ।
ਪਿਲਕਨ।
ਪਿੰਡਾਂ ਵਾਲਾ ਮਾਹੌਲ ਬਣਿਆ ਪੂਰਾ ਇਹ। ਚੰਗਾ ਬਾਬਾ ਜੀ, ਸਤਿ ਸ੍ਰੀ ਅਕਾਲ, ਮਿਲਦੇ ਹਾਂ ਆਪਾਂ ਕੱਲ੍ਹ ਨੂੰ ਸੰਗਰਾਂਦ।
ਓਕੇ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੀ ਜੀ, ਕੱਲ੍ਹ ਨੂੰ ਸੰਗਰਾਂਦ ਹੈ।
ਓਕੇ ਜੀ, ਠੀਕ ਹੈ ਜੀ। ਪਾਣੀ ਇਹਨਾਂ ਦੇਸ਼ਾਂ 'ਚ ਜਦੋਂ ਮੀਂਹ ਮੂੰਹ ਪੈਂਦਾ ਮਾੜਾ ਮੋਟਾ ਤੇ ਪਾਣੀ ਥਾਂ ਥਾਂ ਤੇ ਐਵੇਂ ਹੀ ਖੜ੍ਹ ਜਾਂਦਾ, ਰਾਹਾਂ ਤੇ ਵੱਡਿਆਂ ਤੇ ਵੀ ਖੜਾ ਹੋਇਆ। ਚੈੱਕ। ਚੰਗਾ ਬਾਬਾ ਜੀ, ਓਕੇ ਜੀ। ਵਾਹਿਗੁਰੂ ਜੀ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅਰਬ ਦੇ ਇਹਨਾਂ ਮੁਲਕਾਂ 'ਚ ਘੁੰਮਦੇ ਆ ਤੇ ਇੱਥੇ ਸਕਾਈ ਸਕ੍ਰੈਪਰਸ ਬਹੁਤ ਨੇ। ਸਕਾਈ ਸਕ੍ਰੈਪਰ ਇਹੋ ਜਿਹੀਆਂ ਉੱਚੀਆਂ ਬਿਲਡਿੰਗਸ। ਇਸ ਵੇਲੇ ਆਪਾਂ ਬਹਿਰੀਨ ਦੀ ਰਾਜਧਾਨੀ ਹੈ ਨਾ ਵੀਰੇ ਦੀ, ਬਹਿਰੀਨ ਦੀ ਰਾਜਧਾਨੀ ਮਨਾਮਾ ਦੇ ਵਿੱਚ ਫਿਰਦੇ ਆ।
ਹਾਂਜੀ ਹਾਂਜੀ।
ਤੇ ਇਹ ਇਹਦੀਆਂ ਆਹ ਸ਼ੈਰਡਨ ਹੋਟਲ ਆ ਬਾਈ,
ਨਹੀਂ, ਅੱਗੇ ਜਾ ਕੇ ਵੀਰੇ।
ਆਹ ਪੌੜੀਆਂ ਜਿਹੀ ਵਾਲਾ ਮੈਨੂੰ ਲੱਗਦਾ।
ਨਹੀਂ ਨਹੀਂ, ਇਹ ਤਾਂ ਆਪਣੀ ਐਲ ਐਮ ਆਰ ਏ the building ਹੈ।
ਅੱਛਾ, ਤੇ ਇਹ ਇਹਦੀਆਂ ਮੁੱਖ ਬਿਲਡਿੰਗਾਂ ਇਹ ਸ਼ਹਿਰ ਦੀਆਂ। ਜਦੋਂ ਬੰਦਾ ਇਹਦੀਆਂ ਫੋਟੋਆਂ ਫਾਟੋਆਂ ਕੱਢ ਕੇ ਦੇਖਦਾ ਤਾਂ ਇਹੋ ਜਿਹਾ ਕੋਈ ਸਾਹਮਣੇ ਦਿਸਦਾ ਹੁੰਦਾ। ਆਹ ਉਹ ਸਾਹਮਣੇ ਐਸ ਟੀ ਸੀ ਦਾ ਟਾਵਰ, ਉਹ ਇਹਦੀ ਟੈਲੀਕਾਮ ਕੰਪਨੀ ਆ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
S T C telecom company ਆ ਸਾਊਦੀ ਅਰੇਬੀਆ 'ਚ ਵੀ ਆ ਤੇ ਇਹ ਦੇਸ਼ ਦੇ ਵਿੱਚ ਵੀ, ਬਹਿਰੀਨ ਦੇ ਵਿੱਚ। ਸੋਹਣਾ ਬਾਈ।
ਇਹ ਇਲਾਕਾ ਜਿੱਥੇ ਇਸ ਵੇਲੇ ਫਿਰਦੇ ਆ, ਇਹ ਸੀਫ ਦਾ ਇਲਾਕਾ। ਸਾਰਾ ਕੁਝ ਉਹੀ ਆ ਜਿਵੇਂ ਲੁਲੂ ਮਾਰਕੀਟ ਗਲਫ ਦੇ ਦੂਜੇ ਦੇਸ਼ਾਂ ਵਿੱਚ ਵੀ ਆ ਤੇ ਇੱਥੇ ਵੀ ਆ। ਕੈਰੇਫੋਰ, ਨੈਸਟੋ ਵੀ ਹੈਗੀ ਇੱਥੇ, ਨੈਸਟੋ, ਇਹ ਸਾਰਾ ਕੁਝ ਹੀ ਆ।
ਹਾਂਜੀ, ਨੈਸਟ ਵੀ ਹੈ। ਰਮੀਜ਼।
ਠੀਕ ਆ ਬਾਈ। ਆਹ ਟਾਵਰ ਜੇ ਕਿਹੜੇ ਹੁੰਦੇ ਨੇ ਜਿਹੜੇ ਦ- ਤੀਰ ਜੇ ਵਾਲੇ?
ਉਹ ਵੀ ਉਹ ਹਾਰਬਰ ਟਾਵਰ ਆ ਗਿਆ, ਉਹ ਉਹ ਸ਼ੀਰਾਟਨ ਬਿਲਡਿੰਗ ਆ ਗਈ ਹੈ।
ਹਾਰਬਰ ਟਾਵਰ। ਠੀਕ ਆ ਬਾਈ। ਨਿੱਕਾ ਜਿਹਾ ਟਾਪੂ ਆ ਇਹ ਸਮੁੰਦਰ ਦੇ ਵਿੱਚ ਬਹਿਰੀਨ।
ਇੱਥੇ ਸੈਂਟਰਲ ਮਾਰਕੀਟ ਆ ਗਈ ਆ।
ਸਾਊਥ ਦੇ ਵਿੱਚ ਇਹਦੇ ਹੈ ਨਹੀਂ ਕੋਈ ਉੱਚੀਆਂ ਬਿਲਡਿੰਗਾਂ, ਇਸ ਪਾਸੇ ਆ ਇਹ, ਤੇ ਇਲਾਕਾ ਇਹਦਾ ਨਾਰਥ ਆ, ਉੱਤਰੀ ਪਾਸਾ ਬਹਿਰੀਨ ਦਾ। ਅੱਛਾ, ਆਹ ਸਾਹਮਣੇ ਜਿਹੜੀ ਬਿਲਡਿੰਗ ਇਸ ਵੇਲੇ ਫਰੇਮ ਦੇ ਵਿੱਚ ਦਿਸਦੀ ਆ, ਇਹਨੂੰ ਹਾਰਬਰ ਟਾਵਰ ਕਿਹਾ ਜਾਂਦਾ। ਇਹ ਦੋਨਾਂ ਨੂੰ ਜਾਂ ਇੱਕ ਨੂੰ?
ਦੋਨਾਂ ਨੂੰ।
ਉਹ ਆ ਗਿਆ ਕੈਂਪਿੰਸਕੀ। ਕੈਂਪਿੰਸਕੀ ਉੱਥੇ ਕਤਰ ਦੇ ਵਿੱਚ ਵੀ ਸੀ ਟਾਵਰ ਬਾਈ ਜੀ ਉਹੋ ਜਿਹੇ।
ਠੀਕ ਆ। ਆ ਬੱਚਿਆਂ ਦਾ ਵਾਸਤੇ ਕਿਡਸ ਕੋਰਨਰ, ਸ਼ਾਮ ਨੂੰ ਪੰਘੂੜੇ ਭੰਗਾੜੇ ਬਹੁਤ ਹੁੰਦੇ।
ਹਾਂ, ਇੱਕ ਉਹ ਸਾਹਮਣੇ ਤਿੱਖੀ ਜੀ ਬਿਲਡਿੰਗ ਆ। ਬਾਕੀ ਇਹ ਦੇਸ਼ ਦੇ ਵਿੱਚ ਵੀ ਬਹੁਤ ਜ਼ਿਆਦਾ ਇੰਡੀਅਨਸ ਰਹਿੰਦੇ ਆ। ਆਬਾਦੀ ਇਹਦੀ ਪੰਦਰਾਂ ਕੁ ਲੱਖ ਦਾ ਗੇੜ ਆ ਸਾਰੇ ਦੇਸ਼ ਦੀ, ਤੇ ਆਪਦੀ ਇਹਨਾਂ ਦੀ ਬਹਿਰੀਨੀਆਂ ਦੀ ਆਬਾਦੀ ਘੱਟ ਆ, ਬਾਹਰਲੇ ਬੰਦੇ ਬਾਹਲੇ ਆ। ਤਾਂ ਕਰਕੇ ਜਿਹੜੇ ਇੰਡੀਆ ਵਾਲੇ ਆ ਉਹਨਾਂ ਦਾ ਇੰਡੀਅਨ ਸਕੂਲ ਬਣਿਆ ਹੋਇਆ ਨਿਆਣਿਆਂ ਵਾਸਤੇ, ਜਿਵੇਂ ਹੋਰ ਦੇਸ਼ਾਂ 'ਚ ਇੱਥੇ ਬਣੇ ਹੋਏ ਆ। ਮੂਵਿੰਗ ਜਾਂ ਟ੍ਰੈਫਿਕ ਜਾਮ ਤਾਂ ਨਹੀਂ ਪਤਾ ਲੱਗਦਾ ਹਨਾ।
ਨਹੀਂ, ਐਂ ਚੱਲੀ ਜਾਣਾ ਬਸ।
ਇਹ ਸਿਤਰਾ ਦਾ ਇਲਾਕਾ ਵੱਜਦਾ ਤੇ ਇਹ ਬਾਈ ਹੁਣਾਂ ਦੇ ਘਰ ਵੱਲ ਚੱਲਦੇ ਆ। ਅੱਜ ਨਹਾਉਣੇ ਆ। ਮੈਂ ਕਤਰ ਦਾ ਨਹਾ ਕੇ ਬਾਹਰ ਨਿਕਲਿਆ, ਸਾਊਦੀ 'ਚ ਨਹਾਤਾ ਨਹੀਂ ਬਾਈ ਕਿਤੇ। ਅਸਲ ਸਾਊਦੀ 'ਚ ਰਾਹਾਂ ਤੇ ਕੋਈ ਨਹਾਉਣ ਨੂੰ ਥਾਂ ਨਹੀਂ ਸੀ, ਖਾਣ ਪੀਣ ਨੂੰ ਕੁਝ ਨਹੀਂ ਸੀਗਾ। ਹੁਣ ਲਾਉਣੇ ਤੇ ਗਾਰੇ ਕੱਪੇ ਨਾਲ ਜਿਹੜੇ ਬੈਗ ਬੂਗ ਲਿਬੜੇ ਆ ਝਾੜਦੇ ਆ। ਇੱਧਰਲੇ ਪਾਸੇ ਸਕੂਲ ਆ। ਆਹ ਬੱਦਲ ਬੜਾ ਸੋਹਣਾ ਲੱਗਦਾ ਬਾਈ ਇੱਧਰੋਂ।
ਪੂਰਾ ਮਾਹੌਲ ਬਣਿਆ ਹੋਇਆ ਤੇ ਠੀਕ ਆ। ਆਹੀ ਪਾਉਣੇ, ਹੋਰ ਪਾਉਣੇ ਆ? ਓਕੇ। ਚਾਚੇ ਨੂੰ ਕਹ, ਚਾਚਾ ਚੂੜੀਆਂ ਨਹੀਂ ਲਿਆਂਦੀਆਂ ਮੇਰੇ ਵਾਸਤੇ। ਹੈਂ?
ਕੀ ਚਾਹੀਦਾ ਪੁੱਤ ਤੈਨੂੰ? ਚੱਲਦੇ ਆ ਬਾਜ਼ਾਰ, ਆਪਾਂ ਲੈ ਆਉਣੇ ਆ। ਧੀ ਰਾਣੀਆਂ, ਨਾਂ ਤਾਂ ਦੱਸ ਦੇ ਤੇਰਾ।
ਨਾ ਦੱਸ ਬਾਤ ਕੀ ਆ?
ਪਾਪਾ ਟਿੱਟ।
ਹਾਂ, ਨਾ ਦੱਸ ਦੇ ਕੀ ਆ।
ਪਾਪਾ ਪਾਤੂ।
ਸਿਨੇਮੈਟਿਕ ਸੋਹਣਾ ਬਣਦਾ ਸ਼ਾਟ ਵੀ।
ਹੂੰ।
ਧੀ ਰਾਣੀ, ਨਾਂ ਤਾਂ ਦੱਸ ਪੁੱਤ। ਇਹ ਕਿੰਨੇ ਚਿਰ ਦੀ ਗੁੱਡੀ ਬਾਈ?
ਇਹ ਤਿੰਨ ਸਾਲ ਦੋ ਮਹੀਨੇ ਦੀ।
ਭੂਤ ਨਹੀਂ।
ਇਹ ਚਾਚੇ ਆ।
ਇਹ ਗੰਦੇ ਆ। ਚੱਲ ਨਵੇਂ ਕੱਪੜੇ ਪਾ ਲਾ, ਫਿਰ ਆਪਾਂ ਚੱਲਦੇ ਆਂ। ਓਕੇ।
ਬਹਿਰੀਨ ਦੇ ਵਿੱਚ ਆਪਾਂ ਬਾਈ ਗੁਰਸੇਵਕ ਹੋਣਾ ਦੇ ਘਰੇ ਆਏ ਆ। ਨਹਾ ਧੋ ਕੇ, ਲੀੜੇ ਲੱਤੇ ਧੋ ਕੇ ਮਾੜੀ ਸੁਰਤ ਚ ਆਏ ਆ।
ਹਾਂ।
ਅਸਲ ਦੇ ਵਿੱਚ ਨਹਾਤਿਆਂ ਨੂੰ ਵੀ ਕਈ ਦਿਨ ਹੋ ਗਏ ਸੀਗੇ। ਤੇ ਬਾਈ ਗੁਰਸੇਵਕ ਇਹ ਦੇਸ਼ ਦੇ ਵਿੱਚ ਕੰਮ ਕਰਦਾ ਵੀਰ ਏਸੀ ਮੁਰੰਮਤ ਦਾ। ਇਹਨਾਂ ਮੁਲਕਾਂ 'ਚ ਗਰਮੀ ਪੈਂਦੀ ਹੈ ਤੇ ਜਿੱਥੇ ਗਰਮੀ ਪੈਂਦੀ ਹੈ ਉੱਥੇ ਏਸੀਆਂ ਦੀ ਲੋੜ ਪੈਂਦੀ ਆ। ਹੁਣ ਇਹਨਾਂ ਦਾ ਸੀਜ਼ਨ ਆਫ ਆ ਕਿਉਂਕਿ ਹਜੇ ਠੰਡ ਆ। ਹੋਰ ਪੰਦਰਾਂ ਵੀਹ ਤੱਕ ਮਹੀਨੇ ਤੱਕ ਠੰਡ ਪੈਣ ਲੱਗ ਪੈਣੀ, ਏਸੀਆਂ ਦਾ ਕੰਮ ਚੱਲ ਪੈਣਾ। ਪਰ ਇੱਕ ਮੈਂ ਚੀਜ਼ ਨੋਟ ਕੀਤੀ ਆ, ਏਸੀ ਲੋਕ ਹੁਣ ਵੀ ਲਾ ਕੇ ਸੌਂਦੇ ਆ।
ਹਾਂ ਬਿਲਕੁਲ।
ਏਸੀ ਬਿਨਾਂ ਕੋਈ ਨਹੀਂ ਸੌਂਦਾ ਇੱਥੇ।
ਏਸੀ ਬਿਨਾਂ ਹੁਮਸ ਜਿਹੀ ਹੋ ਜਾਂਦੀ ਅੰਦਰ।
ਹੁਮਸ ਜਿਹੀ ਹੋ ਜਾਂਦੀ ਹੈ। ਮੈਂ ਬਾਹਲਿਆਂ ਨੂੰ ਪੁੱਛਦਾ ਬਾਈ ਏਸੀ ਕਾਹਤੋਂ ਲਾਉਣੇ ਹੋ?
ਹਾਂ।
ਕਹਿੰਦੇ ਸਾਨੂੰ ਯਾਰ ਘੂੰ ਘੂੰ ਦੀ ਆਦਤ ਜੀ ਪਈ ਹੋਈ ਆ। ਇਹਨਾਂ ਦੀ ਦੁਕਾਨ ਵੱਲ ਚੱਲਦੇ ਆ। ਇਹ ਕਹਿੰਦੇ ਸਾਡੇ ਕੋਲ ਹੋਏਗਾ ਪ੍ਰੈਸ਼ਰ ਜੇ ਵਾਲਾ, ਸਾਈਕਲ ਦੀ ਸਵਾਰਾ ਸਵਾਰੀ ਕਰਦੇ ਆ ਤੇ ਫਿਰ ਉਸ ਤੋਂ ਬਾਅਦ ਆਪਾਂ ਬਹਿਰੀਨ ਦੇ ਰੰਗ ਦੇਖਦੇ ਆ। ਤੇ ਇਹ ਬਾਈ ਗੁਰਸੇਵਕ ਹੋਣਾਂ ਦੀ ਗੁੱਡੀ ਆ ਤੇ ਗੁੱਡੀ ਦਾ ਨਾਮ ਆ ਅੰਮ੍ਰਿਤਵੀਰ। ਮੇਰੀ ਸਰਨਾਮੀ ਆ, ਮੈਂ ਅੰਮ੍ਰਿਤਪਾਲ ਆ। ਆਹ ਧੀ ਰਾਣੀ ਹੈ। ਕੋਈ ਨਾ ਪੁੱਤ, ਮਾਈ ਦੂਰ ਆ। ਚਿੱਕੜ ਜਿਹਾ ਹੋ ਜਾਂਦਾ ਤੇ ਮੀਂਹ ਪਿਆ ਤੇ ਤਾਂ ਕਰਕੇ ਪਾਣੀ ਪੂਣੀ ਸਾਰੇ ਪਾਸੇ ਖੜਾ। ਚਲੋ ਪੁੱਤ। ਵਕਤਾਂ ਦਾ ਬਾਣੀਆਂ ਏ ਲੋਭੀ। ਅਰਬ ਦੇ ਮੁਲਕਾਂ ਦਾ ਇੱਕ ਰੰਗ ਇਹ ਵੀ ਆ, ਇਹ ਜਿਵੇਂ ਆਪਣੇ ਪਿੰਡਾਂ ਦੀਆਂ ਪਿੰਡਾਂ ਦੀਆਂ ਗਲੀਆਂ ਹੁੰਦੀਆਂ, ਉਹੋ ਜਿਹਾ ਮਾਹੌਲ ਬਣਿਆ ਪਿਆ ਇੱਥੇ। ਸਾਨੂੰ ਮੀਂਹ ਟੱਕਰਿਆ ਨਹੀਂ ਸੀ ਤੇ ਮੀਂਹ ਪਿਛਲੇ ਦੋ ਤਿੰਨ ਦਿਨਾਂ ਦਾ ਮਿਲ ਰਿਹਾ ਇੱਧਰਲੇ ਦੇਸ਼ਾਂ 'ਚ। ਸਾਰੇ ਕਿਤੇ ਹੀ ਆ, ਯੂਏਈ ਵੱਲ ਵੀ ਆ ਤੇ ਸਾਊਦੀ 'ਚ ਵੀ ਆ ਤੇ ਬਹਿਰੀਨ ਦੇ ਵਿੱਚ ਵੀ ਆ। ਫਿਰ ਐਂ ਐਂ ਚੱਕੜ ਚੀਲੇ ਸਾਰਾ ਕੁਛ ਉਸੇ ਤਰ੍ਹਾਂ ਹੀ ਬਣ ਜਾਂਦਾ ਮਾਹੌਲ ਇਹ। ਆਪਾਂ ਸਿਤਰਾ ਦੇ ਇਲਾਕੇ 'ਚ ਫਿਰਦੇ ਹਾਂ, ਸਮੁੰਦਰ ਦੇ ਬਿਲਕੁਲ ਕੰਢੇ ਤੇ। ਸਾਈਕਲ ਧੋਈਏ ਵੀਰੇ ਆਪਾਂ, ਹਨਾ? ਸਾਈਕਲ ਗਾਰੇ ਨਾਲ ਲਿਬੜਿਆ ਹੋਇਆ ਪੂਰਾ, ਇਹਦੀ ਸਮਾਰਾ ਸਮਾਰੀ ਕਰਦੇ ਆਂ। ਮੈਨੂੰ ਨਾ ਇਸ ਗੱਲ ਦਾ ਸੱਚੀ ਫਿਕਰ ਸੀ, ਮੈਂ ਕਿਹਾ ਧੋਵਾਂਗੇ ਕਿੱਥੇ?
ਅੱਛਾ।
ਉਹਨੂੰ ਸਰਵਿਸ ਸਟੇਸ਼ਨ ਜੇ ਇੱਥੇ ਧੋਂਦੇ ਨਹੀਂ ਨਾ, ਉਹ ਕਾਰ ਵਾਸ਼ ਜੇ ਊਂ ਧੋਂਦੇ ਆ ਦੂਜਾ ਜੁਗਾੜ।
ਹਾਂ। ਠੀਕ ਆ। ਨਹੀਂ, ਇੱਥੇ ਤਾਂ ਥਾਂ ਥਾਂ ਤੇ ਆਪਣੇ ਪੰਜਾਬੀਆਂ ਦੀਆਂ ਏਸੀਆਂ ਦੀਆਂ ਦੁਕਾਨਾਂ ਬਹੁਤ ਆ।
ਸਾਈਕਲ ਧੋ ਸਵਾਰ ਕੇ ਉਹੋ ਜਿਹਾ ਕਰ ਲਿਆ ਜਿਹੋ ਜਿਹਾ ਪਹਿਲਾਂ ਸੀ। ਠੀਕ ਆ ਵੀਰੇ?
ਠੀਕ ਹੈ ਵੀਰੇ।
ਕੇਰਾਂ ਹੋਰ ਨੱਪਿਓ ਬ੍ਰੇਕ ਮਾੜੇ ਜੀ। ਬਸ ਚਲੋ।
ਬਾਈ ਵੀਹ ਕੇ ਚਲਾ।
ਇਸ ਵੇਲੇ ਆਪਾਂ ਸਮੁੰਦਰ ਦੇ ਕੰਢੇ ਤੇ ਖੜੇ ਆ। ਸਮੁੰਦਰ ਦੇ ਕੰਢੇ ਖੜ ਕੇ ਮਿੱਤਰਾਂ ਨਾਲ ਗੱਲਾਂ ਬਾਤਾਂ ਕਰੀ ਜਾਂਦੇ ਆ। ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਬਾਈ ਹੁਣੀ ਮਿਲਣ ਆਏ ਆ। ਤੇ ਮਨਿੰਦਰ ਆ?
ਮਨਜਿੰਦਰ ਸਿੰਘ।
ਮਨਜਿੰਦਰ ਸਿੰਘ। ਆਪਣਾ ਨਾਂ?
ਸੰਦੀਪ ਸਿੰਘ ਵੀਰ ਜੀ।
ਸੰਦੀਪ ਸਿੰਘ। ਅਸਲ ਜਦੋਂ ਅਸੀਂ ਨਵੇਂ ਦੇਸ਼ 'ਚ ਜਾਂਦੇ ਆ ਤਾਂ ਫਿਰ ਅਗਲਿਆਂ ਦੇ ਸਿੱਟ ਦੇਈਦੀ ਆ ਵੀ ਬਾਈ ਕਿਹੜੇ ਲੋਟ ਘੁੰਮੀਏ। ਇਹ ਬੰਦੇ ਸਾਰੇ ਭੇਤੀ ਆ ਇਹ ਇਲਾਕਿਆਂ ਦੇ, ਇਸ ਡਿਸਕਸ ਕਰੀ ਜਾਂਦੇ ਵੀ ਆਪਾਂ ਕਿਹੜੀਆਂ ਕਿਹੜੀਆਂ ਥਾਵਾਂ ਦੇਖ ਸਕਦੇ ਆ। ਮਿਲਦੇ ਆ ਫਿਰ ਵੀਰੇ ਆਪਾਂ ਕੱਲ੍ਹ ਨੂੰ। ਨਾਲ ਜਾਓਗੇ ਤੁਸੀਂ?
ਓਕੇ ਓਕੇ, ਹਾਂਜੀ ਜ਼ਰੂਰ।
ਠੀਕ ਆ, ਠੀਕ ਆ ਸਿੰਘ ਸਾਹਿਬ, ਓਕੇ ਜੀ।
ਚੰਗਾ ਵੀਰ ਜੀ।
ਤੇ ਇਹ ਆਪਣੇ ਬਾਈ ਦਾ ਘਰ ਹੈ। ਇਹ ਪੰਜਾਬ ਦਾ ਕੋਈ ਵੀ ਬਸ਼ਿੰਦਾ ਦੁਨੀਆ ਤੇ ਕਿਤੇ ਵੀ ਵੱਸਦਾ ਹੋਵੇ, ਉਹਦੇ ਘਰ ਦੇ ਵਿੱਚ ਦਰਬਾਰ ਸਾਹਿਬ ਦੀ ਫੋਟੋ ਜ਼ਰੂਰ ਲੱਗੀ ਹੁੰਦੀ ਆ। ਦਰਬਾਰ ਸਾਹਿਬ ਸਾਰੇ ਪੰਜਾਬੀਆਂ ਦਾ ਇੱਕ ਸਾਂਝਾ ਘਰ ਹੈ। ਆਹ ਸਾਹਮਣੇ ਦਰਬਾਰ ਸਾਹਿਬ ਦੀ ਫੋਟੋ ਲੱਗੀ ਹੋਈ ਹੈ। ਹਰ ਮੰਦਰ ਹਰ ਸਾਜਿਆ, ਹਰ ਵਸੈ ਜਿਸ ਨਾਲ। ਬਾਈ,
ਹਾਂਜੀ।
ਇਹ ਇਹ ਇੱਥੇ ਵੀ ਲੋਕ ਘਰ ਘੁਰ ਲੈ ਲੈਂਦੇ ਹੁੰਦੇ ਆ ਮੁੱਲ ਜਾਂ ਨਹੀਂ?
ਲੈ ਲੈਂਦੇ ਵੀਰੇ।
ਉਹੀ ਨੜਿਨਵੇਂ ਸਾਲ ਵਾਲਾ।
ਇਹ ਜਿਵੇਂ ਉਹ ਮੈਨੂੰ ਨੜਿਨਵੇਂ ਸਾਲ ਦਾ ਨਹੀਂ ਪਤਾ ਹੈਗਾ, ਪਰ ਲੈ ਲੈਂਦੇ ਆ। ਜਿਵੇਂ ਫਲੈਟ ਲੈਣਾ ਆਪਾਂ ਬਿਲਡਿੰਗ 'ਚ ਤੇ ਪੰਤਾਲੀ ਕੁ ਹਜ਼ਾਰ ਦਿਨਾਰ ਤੋਂ ਸਟਾਰਟ ਹੋ ਜਾਂਦਾ ਹੈ। ਜੇ ਵਿਲਾ ਲੈਣਾ ਤਾਂ ਉਦੋਂ ਮਹਿੰਗਾ, ਜਿਵੇਂ ਡੇਢ ਲੱਖ ਦਿਨਾਰ ਦਾ, ਇਸ ਤਰੀਕੇ ਦੇ ਨਾਲ ਆ।
ਆਪਣੇ ਬੰਦਿਆਂ ਦੀ ਇੱਥੇ ਕਿੰਨੀ ਕੁ ਆਬਾਦੀ ਹੋਊ ਅੰਦਾਜ਼ਾ ਪੰਜਾਬੀਆਂ ਦੀ?
ਪਚਵੰਜਾ ਸੱਠ ਹਜ਼ਾਰ ਹੋਊਗਾ ਜੀ
ਪਚਵੰਜਾ ਸੱਠ ਹਜ਼ਾਰ ਬਹਿਰੀਨ ਦੇ ਵਿੱਚ ਹੈਗੇ ਨੇ।
ਬਹਿਰੀਨ ਦੇ ਵਿੱਚ।
ਕਿਆ ਬਾਤ ਆ ਯਾਰ। ਤੇ ਬਾਈ ਦੀ ਗੱਲ ਨਾਲ ਜੁੜਦੀ ਗੱਲ ਇੱਕ ਹੋਰ ਆ, ਬਹਿਰੀਨ ਐਸ ਲੋਟ ਹੈਗਾ ਨਾਰਥ ਤੋਂ ਸਾਊਥ ਚਾਲੀ ਕਿਲੋਮੀਟਰ ਤੇ ਈਸਟ ਤੋਂ ਵੈਸਟ ਸੋਲਾਂ ਕਿਲੋਮੀਟਰ। ਬਿਲਕੁਲ ਛੋਟਾ ਦੇਸ਼ ਹੈ ਇਹ।
ਦਸ,
ਜਿਵੇਂ ਵਿਆਹ ਵੇਲੇ ਬੀਬੀਆਂ ਸੂਟਾਂ ਦੀ ਪ੍ਰਦਰਸ਼ਨੀ ਲਾਉਂਦੀਆਂ ਹੁੰਦੀਆਂ, ਉਵੇਂ ਆ ਇਹ ਕੰਮ।
ਪੰਜ ਦਿਨਾਰ, ਇੱਕ ਦਿਨਾਰ।
ਆ ਸਭ ਤੋਂ ਵੱਡਾ ਨੋਟ ਆ ਇਹਦਾ ਵੀਹ ਦਾ, ਵੀਹ ਦਿਨਾਰ, ਸੈਂਟਰਲ ਬੈਂਕ ਆਫ ਬਹਿਰੀਨ। ਵੀਹ, ਦਸ, ਪੰਜ, ਇੱਕ ਤੇ ਅੱਧਾ। ਅੱਛਾ, ਸਿੱਕੇ ਵੀ ਨੇ ਬਾਈ ਜੀ?
ਹਾਂ।
ਸੌ, ਪੰਜਾਹ, ਪੱਚੀ, ਦਸ, ਆ ਪੰਜ,
ਪੰਜ ਪੰਜ ਪੈਸੇ, ਪੰਜ ਪੈਸੇ
ਪੰਜ ਪੈਸੇ
ਪੰਜ ਪੈਸੇ ਫਿਲਸ
ਚੱਲਦੇ ਆ,
ਚੱਲਦੇ ਆ ਵੀਰੇ,
ਇਹ ਵੀ ਚੱਲਦੇ ਨੇ।
ਇਹ ਵੀ ਚੱਲਦੇ
ਇਹ ਦੋਵੇਂ ਚੱਲਦੇ ਆ, ਮਾਰਕੀਟਾਂ 'ਚ ਚੱਲਦੇ ਆ।
ਵਾਹ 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 ਵਾਹ।
ਪੰਜ ਪੈਸੇ।
ਜਿਵੇਂ ਆਪਣੇ ਇੱਕ ਰੁਪਏ ਦੇ ਵਿੱਚ ਸੌ ਪੈਸੇ ਹੁੰਦੇ ਆ, ਇੱਥੇ ਇੱਕ ਬਹਿਰਾਨੀ ਦਿਨਾਰ ਦੇ ਵਿੱਚ ਹਜ਼ਾਰ ਫਿਲਸ ਹੁੰਦੇ ਆ।
ਹਾਂ, ਹਾਂਜੀ ਹਾਂਜੀ।
ਇਵੇਂ ਹੀ ਨਾ ਬਾਈ ਜੀ ਗੱਲ? ਸਾਰੀ ਕਰੰਸੀ ਇਸ ਵੇਲੇ ਆਪਣੇ ਸਾਹਮਣੇ ਪਈ ਆ। ਬਾ ਮੇਰੇ ਮੇਰੇ ਮੂੰਹ ਤੇ ਰੱਖ ਲਓ ਮਾੜਾ ਜਿਹਾ ਕੈਮਰਾ ਲੱਗ ਗਈ। ਦੁਨੀਆ ਦੀ ਸਭ ਤੋਂ ਜਿਹੜੀ ਮਜ਼ਬੂਤ ਕਰੰਸੀ ਆ ਉਹ ਕਿਹੜੀ ਆ? ਕੁਵੈਤੀ ਦਿਨਾਰ। ਉਹ ਦੋ ਸੌ ਸੱਠ, ਦੋ ਸੌ ਸੱਠ ਹੀ ਹੈ ਨਾ?
ਦੋ ਸੌ ਸੱਤਰ ਗ੍ਰਾਮ।
ਦੋ ਸੌ ਸੱਤਰ, ਹਾਂ, ਦੋ ਸੌ ਸੱਤਰ ਇੰਡੀਅਨ ਰੂਪੀ ਬਰਾਬਰ ਇੱਕ ਕੁਵੈਤੀ ਦਿਨਾਰ।
ਹਾਂਜੀ।
ਉਦੋਂ ਬਾਅਦ ਦੂਜੇ ਨੰਬਰ ਤੇ ਆ ਜਾਂਦੀ ਹੈ ਮਜ਼ਬੂਤ ਕਰੰਸੀ ਆਹਾ ਬਹਿਰੀਨ ਦੀ, ਦੋ ਸੌ ਵੀਹ ਇਹ ਇੰਡੀਅਨ ਰੂਪੀ ਬਰਾਬਰ ਇੱਕ।
ਬਹਿਰੀਨ।
ਤੀਜੇ ਨੰਬਰ ਤੇ ਆ ਜਾਂਦੀ ਅਮਾਨੀ ਰਿਆਲ। ਉਦੋਂ ਬਾਅਦ ਚਲੋ ਚਾਰ ਸੌ ਚਾਲੀ ਆ। ਤੇ ਸਭ ਤੋਂ ਜਿਹੜੀ ਕਮਜ਼ੋਰ ਕਰੰਸੀ ਆ ਉਹ ਹੈਗੀ ਆ ਈਰਾਨ ਦੀ, ਇਰਾਨੀਅਨ ਰਿਆਲ ਆ ਜਿਹੜਾ, ਉਹ ਇੰਡੀਆ ਦਾ ਇੱਕ ਰੁਪਈਆ ਬਰਾਬਰ ਪੰਜ ਸੌ ਸੋਲਾਂ ਇਰਾਨੀ ਰਿਆਲ ਹੁੰਦੇ ਆ। ਤੇ ਦੁਨੀਆ 'ਚ ਸਭ ਤੋਂ ਵੱਧ ਜਿਹੜੀ ਸਾਰੇ ਕਿਤੇ ਕਰੰਸੀ ਵਰਤੀ ਜਾਂਦੀ ਚੱਲਦੀ ਆ, ਉਹ ਅਮਰੀਕੀ ਡਾਲਰ ਹੁੰਦੀ ਆ। ਥੋੜ੍ਹੇ ਦਿਨ ਪਹਿਲਾਂ ਮੈਂ ਪਤਾ ਨਹੀਂ ਕਿੱਥੇ ਫਿਰਦਾ ਸੀ, ਜਾਣਕਾਰੀ ਵਾਲੀ ਗੱਲ ਸਾਨੂੰ ਮਿਲੀ, ਉਹਨੇ ਬਾਈ ਨੇ ਦੱਸਿਆ, ਕਹਿੰਦਾ ਵੀ ਇਰਾਕ ਦਾ ਇਰਾਕ ਦਾ ਵੀ ਰੱਖ ਲਈਏ ਆਪਾਂ, ਈਰਾਨ ਦਾ ਅਤੇ ਜਾਂ ਅਫਗਾਨਿਸਤਾਨ ਦਾ, ਇਹਨਾਂ ਦੇਸ਼ਾਂ ਦਾ ਅਮਰੀਕਾ ਨਾਲ ਇੱਟ ਕੁੱਤੇ ਦਾ ਵੈਰ ਆ, ਤਾਂ ਵੀ ਅਮਰੀਕਨ ਕਰੰਸੀ ਉਹਨਾਂ ਦੇਸ਼ਾਂ ਦੇ ਵਿੱਚ ਲਈ ਜਾਂਦੀ ਆ, ਲੋਕ ਵਰਤਦੇ ਨੇ ਉਹਨੂੰ। ਠੀਕ ਆ ਬਾਈ, ਕੱਟ ਦਿਓ।
Done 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 done. ਐਂ ਕਰ ਲੈਂਦੇ ਆ।
ਨਹੀਂ, ਆ ਗਿਆ, ਆ ਗਿਆ ਚੰਗਾ।
ਬਹਿਰੀਨ ਦੇ ਵਿੱਚ ਫਿਰਦੇ ਆ। ਬਹਿਰੀਨ ਦੀ ਕਰੰਸੀ ਨੂੰ ਬੀੜੀ ਕਿਹਾ ਜਾਂਦਾ, ਬਹਿਰੀਨੀ ਦਿਨਾਰ, ਤੇ ਇਹਦੀ ਅ, ਦੋ ਸੌ ਵੀਹ ਆ, ਦੋ ਸੌ ਵੀਹ ਰੁਪਏ ਇੰਡੀਆ ਦੇ ਬਰਾਬਰ ਇੱਕ ਬੀੜੀ ਬਹਿਰੀਨੀ ਦਨਾ- ਦਿਨਾਰ।
ਹਾਂਜੀ।
ਤੇ ਇਹਨਾਂ ਦੇਸ਼ਾਂ ਦੇ ਵਿੱਚ ਕਮਾਈ ਦਾ ਹਿਸਾਬ ਕਿਤਾਬ ਜੇ ਆਪਾਂ ਗੱਲਾਂ ਬਾਤਾਂ ਕਰਦੇ ਆ, ਮਿੱਤਰਾਂ ਨੂੰ ਮਿਲਦੇ ਦਾ ਹਿਸਾਬ ਕਿਤਾਬ ਉਹ ਉੱਥੇ ਜੇ ਲੱਗਦਾ ਅਮ, ਅ, ਪੰਜਾਬ ਦਾ, ਇੰਡੀਆ ਦਾ ਪੰਜਾਹ ਸੱਠ ਹਜ਼ਾਰ ਰੁਪਇਆ ਪ੍ਰਤੀ ਮਹੀਨੇ ਦੀ ਆਮਦਨ ਕਰਦੇ ਆ ਆਪਣੇ ਬੰਦੇ ਜਿਹੜੇ ਇੱਥੇ ਰਹਿੰਦੇ ਆ। ਬਹੁਤ ਸਾਰੇ ਬੇਲੀਆਂ ਦੇ ਫੋਨ ਆਈ ਜਾਂਦੇ ਆ ਬਹਿਰੀਨ ਦੇ ਵਿੱਚ ਜਿਹੜੇ ਰਹਿੰਦੇ ਆ। ਛੋਟਾ ਦੇਸ਼ ਆ, ਗਲਫ ਦੇ ਵਿੱਚੋਂ ਸਭ ਤੋਂ ਛੋਟਾ ਦੇਸ਼ ਇਹ ਆ। ਉਸ ਤੋਂ ਬਾਅਦ ਖੇਤਰਫਲ ਦੇ ਪੱਖ ਤੋਂ ਛੋਟਾ, ਇਹ ਤੋਂ ਉੱਤੇ ਆ ਜਿਹੜਾ ਵੱਡਾ ਇਹਦੇ ਨਾਲੋਂ ਕਤਰ, ਫਿਰ ਕੁਵੈਤ, ਫਿਰ ਯੂ ਏ ਈ, ਓਮਾਨ ਤੇ ਸਾਊਦੀ ਅਰਬ। ਮੇਰੇ ਖਿਆਲ 'ਚ ਸਾਰਿਆਂ ਦੇ ਨਾਮ ਪੂਰੇ ਹੋ ਗਏ।
ਹਾਂਜੀ।
ਤੇ ਮਿਲਦੇ ਹਾਂ ਆਪਾਂ ਕੱਲ੍ਹ ਦੇ ਸਫ਼ਰ 'ਚ, ਕੱਲ੍ਹ ਦੀ ਵੀਡੀਓ ਦੇ ਨਾਲ। ਨੇੜੇ ਤੇੜੇ ਗੇੜੇ ਦਿੰਨੇ ਆ ਬਹਿਰੀਨ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ ਕਰਦੇ ਆ, ਇੱਕ ਟਰੀ ਦਰਖਤ ਆ, ਟਰੀ ਆਫ ਲਾਈਫ, ਉਹੋ ਜਿਹੀਆਂ ਥਾਵਾਂ ਦੇਖਦੇ ਆ।
ਟਰੀ ਆਫ ਲਾਈਫ, ਹਾਂਜੀ।
ਵੀਰ ਹੁਣਾਂ ਨਾਲ ਸਬੱਬੀ ਅੱਜ ਮਿਲੇ ਹੋਏ ਆ। ਇਹਨਾਂ ਦਾ ਕਈ ਮੈਨੂੰ ਫੋਨ ਆਏ ਹੋਏ ਸੀਗੇ ਤੇ ਨੰਬਰ ਸੇਵ ਨਹੀਂ ਸੀ। ਇਹਨਾਂ ਬਾਈ ਹੁਣਾਂ ਦਾ ਮੌਕੇ ਤੇ ਫੋਨ ਆਇਆ, ਕਹਿੰਦੇ ਵੀ ਕਦੋਂ ਕੁ ਆ ਰਹੇ ਹੋ? ਮੈਂ ਕਿਹਾ ਬਾਈ ਆ ਕੇ ਲੈ ਜਾਓ ਸਾਨੂੰ। ਤੇ ਆਪਾਂ ਹੁਣ ਇਹਨਾਂ ਦੇ ਨਾਲ ਬੈਠੇ ਆ। ਮਿਲਦੇ ਹਾਂ ਆਪਾਂ ਬਾਈ ਕੱਲ੍ਹ ਦੇ ਸਫ਼ਰ 'ਚ, ਕੱਲ੍ਹ ਦੀ ਵੀਡੀਓ ਦੇ ਨਾਲ, ਬਹਿਰੀਨ ਦੇ ਰੰਗ ਦੇਖਦੇ ਦੇਖਦੇ। ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਬੁਲਾ ਦੇ ਬਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।